ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ Dil Di Reejh channel ਤੇ। ਤੇ ਆਓ ਆਪਾਂ ਸਟੋਰੀ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ।
ਤਕਦੀਰ ਦੀ ਤਕਦੀਰ ਕਹਾਣੀ ਭਾਗ ਸੋਲ੍ਹਵਾਂ, ਜੋ ਕਿ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਇੱਕ ਕਹਾਣੀ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਹੁਣ ਤਕਦੀਰ ਨੂੰ ਸ਼ਹਿਰ ਵਿੱਚ ਇੱਕ ਦੁਕਾਨ ਤੇ ਕੰਮ ਕਰਨ ਲਈ ਨੌਕਰੀ ਮਿਲ ਚੁੱਕੀ ਹੈ। ਇਸ ਤੋਂ ਅਗਲਾ ਭਾਗ ਇਸ ਤਰ੍ਹਾਂ ਹੈ। ਦਿਨ ਲੰਘਣ ਲੱਗੇ ਅਤੇ ਇੱਕ ਮਹੀਨਾ ਹੋਰ ਬੀਤ ਗਿਆ। ਇਸ ਮਹੀਨੇ ਦੀ ਤਨਖਾਹ ਜਦੋਂ ਮਿਲੀ ਤਾਂ ਪੈਂਤੀ ਸੌ ਰੁਪਏ, ਭਾਵ ਪੰਜ ਸੌ ਰੁਪਏ ਦਾ ਹੋਰ ਇਜ਼ਾਫਾ। ਤਕਦੀਰ ਬਹੁਤ ਖੁਸ਼ ਸੀ। ਰੱਖੜੀ ਦਾ ਤਿਉਹਾਰ ਆਇਆ ਅਤੇ ਦੁਕਾਨ ਤੇ ਭੀੜ ਹੋਰ ਵਧਣ ਲੱਗ ਪਈ। ਤਕਦੀਰ ਨੂੰ ਹੋਰ ਜ਼ਿਆਦਾ ਕੰਮ ਵੱਧ ਗਿਆ। ਹੁਣ ਗਾਹਕਾਂ ਨੂੰ ਸੰਭਾਲ ਪਾਉਣਾ ਤਕਦੀਰ ਤੇ ਉਸਦੇ ਵੀਰ ਜੀ ਦੇ ਵੱਸ ਦੀ ਗੱਲ ਨਹੀਂ ਸੀ ਰਹੀ। ਇਸ ਲਈ ਰਕੇਸ਼ ਨੇ ਤਕਦੀਰ ਨਾਲ ਸਲਾਹ ਕੀਤੀ, ਬੇਟਾ, ਮੈਨੂੰ ਲੱਗਦਾ ਏ ਆਪਾਂ ਨੂੰ ਹੁਣ ਹੋਰ ਕੁੜੀ ਰੱਖ ਲੈਣੀ ਚਾਹੀਦੀ ਹੈ ਨਾਲ। ਤੇਰਾ ਕੀ ਵਿਚਾਰ ਹੈ? ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗੇ ਵੀਰ ਜੀ, ਤਕਦੀਰ ਨੇ ਜਵਾਬ ਦਿੱਤਾ। ਕੰਮ ਨੂੰ ਦੇਖ ਕੇ ਤਾਂ ਲੱਗਦਾ ਏ ਕਿ ਹੁਣ ਆਪਣੇ ਦੋਹਾਂ ਦੇ ਵੱਸ ਦੀ ਗੱਲ ਨਹੀਂ, ਆਪਾਂ ਨੂੰ ਇੱਕ ਹੋਰ ਵਰਕਰ ਦੀ ਲੋੜ ਹੈ। ਪਰ ਰਕੇਸ਼ ਨੇ ਆਪਣੀ ਗੱਲ ਅੱਧ ਵਿਚਕਾਰ ਹੀ ਛੱਡ ਦਿੱਤੀ। ਪਰ ਕੀ ਵੀਰ ਜੀ, ਕੋਈ ਗੱਲ ਹੈ ਤਾਂ ਦੱਸੋ ਵੀਰ ਜੀ। ਪੈਸਿਆਂ ਨੂੰ ਛੱਡ ਕੇ ਤੁਸੀਂ ਭਾਵੇਂ ਜਾਨ ਵੀ ਮੰਗ ਲਓ, ਮੈਂ ਦੇ ਦਊਂਗੀ, ਕਿਉਂਕਿ ਤੁਸੀਂ ਮੈਨੂੰ ਰਿਜ਼ਕ ਦੇ ਕੇ ਮੇਰੇ ਤੇ ਮੇਰੇ ਬੱਚੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਏ। ਸ਼ਾਇਦ ਐਡਾ ਵੱਡਾ ਤਾਂ ਕਿ ਮੇਰੇ ਤੋਂ ਇਸ ਜਨਮ ਤਾਂ ਨਹੀਂ ਉਤਾਰ ਹੋਣਾ ਸ਼ਾਇਦ, ਤਕਦੀਰ ਨੇ ਕਿਹਾ। ਨਾ ਨਾ ਬੇਟਾ, ਇਵੇਂ ਨਹੀਂ ਕਹੀਦਾ ਹੁੰਦਾ, ਅਹਿਸਾਨ ਵਾਲੀ ਤਾਂ ਕਿਹੜੀ ਗੱਲ ਹੈ ਭਲਾ, ਰਕੇਸ਼ ਨੇ ਕਿਹਾ। ਫਿਰ ਹੋਰ ਕਿਹੜੀ ਗੱਲ ਹੈ ਵੀਰ ਜੀ? ਤਕਦੀਰ ਨੇ ਦੁਬਾਰਾ ਪੁੱਛਿਆ। ਫਿਰ ਬੇਟਾ, ਮੈਨੂੰ ਇਹ ਹੈ ਵੀ ਆਪਾਂ ਤਨਖਾਹ ਕਿਵੇਂ ਕੱਢਿਆ ਕਰਾਂਗੇ, ਖਰਚਿਆਂ ਦਾ ਵੀ ਤੈਨੂੰ ਪਤਾ ਹੀ ਹੈ, ਵਪਾਰੀਆਂ ਨੂੰ ਵੀ ਹਫ਼ਤੇ ਬਾਅਦ ਪੈਸੇ ਦਿੰਦੇ ਹਾਂ ਆਪਾਂ, ਰਕੇਸ਼ ਨੇ ਆਪਣੀ ਦੁਬਿਧਾ ਜ਼ਾਹਰ ਕੀਤੀ। ਕੋਈ ਨਾ ਵੀਰ ਜੀ, ਤੁਸੀਂ ਟੈਨਸ਼ਨ ਨਾ ਕਿਉਂ ਲੈਂਦੇ ਹੋ, ਆਪਣੇ ਆਪ ਨਿਕਲ ਜਿਆ ਕਰੂ ਤਨਖਾਹ ਵੀ, ਤਕਦੀਰ ਨੇ ਦਿਲਾਸਾ ਦਿੱਤਾ। ਜੇ ਤੈਨੂੰ ਠੀਕ ਲੱਗਦਾ ਏ ਤਾਂ ਫੇਰ ਠੀਕ ਹੈ, ਰਕੇਸ਼ ਨੇ ਕਿਹਾ। ਉਹ ਗੱਲਾਂ ਕਰ ਹੀ ਰਹੇ ਸੀ ਕਿ ਕੋਈ ਗਾਹਕ ਆ ਗਿਆ। ਉਹਨਾਂ ਦੀ ਗੱਲ ਵਿਚਕਾਰ ਹੀ ਰਹਿ ਗਈ। ਫਿਰ ਉਹਨਾਂ ਦੁਬਾਰਾ ਗੱਲ ਕਰਨ ਦਾ ਸਮਾਂ ਨਾ ਲੱਗਿਆ। ਸ਼ਾਮ ਨੂੰ ਜਾਣ ਸਮੇਂ ਜਦੋਂ ਤਕਦੀਰ ਨੇ ਵੀਰ ਜੀ ਨੂੰ ਕਿਹਾ, ਵੀਰ ਜੀ, ਤੁਸੀਂ ਕੁੜੀ ਨੂੰ ਰੱਖਣ ਨੂੰ ਰਹਿਣ ਦਿਓ, ਮੇਰੇ ਖਿਆਲ 'ਚ ਤੁਸੀਂ ਇੱਕ ਵਾਰੀ ਭਾਬੀ ਜੀ ਨਾਲ ਗੱਲ ਕਰੋ। ਉਹ ਵੀ ਘਰ ਵਿਹਲੇ ਹੀ ਰਹਿੰਦੇ ਨੇ, ਇਕੱਲੇ ਬੋਰ ਵੀ ਹੁੰਦੇ ਰਹਿੰਦੇ ਨੇ। ਜਿਹੜੇ ਤੁਹਾਡੇ ਮੰਮੀ ਜੀ ਨਾਲ ਗੱਲਾਂ ਹੁੰਦੀਆਂ ਨੇ ਉਹਨਾਂ ਦੀਆਂ ਵੀ ਉਹਨਾਂ ਬਾਰੇ ਸੋਚ-ਸੋਚ ਕੇ ਪਾਗਲਾਂ ਵਾਂਗ ਰੋਂਦੇ ਰਹਿੰਦੇ ਨੇ। ਤੁਸੀਂ ਪੁੱਛੋ ਜੇ ਉਹ ਇੱਥੇ ਆ ਜਾਇਆ ਕਰਨ ਤਾਂ ਮਨ ਲੱਗਿਆ ਰਹੂ, ਨਾਲ ਟਾਈਮ ਵੀ ਵਧੀਆ ਲੰਘ ਜਾਇਆ ਕਰੂ।
ਇਹ ਤਾਂ ਗੱਲ ਤਾਂ ਜਮਾਂ ਹੀ ਲਾਜਵਾਬ ਕਰਤੀ ਤੂੰ। ਮੈਨੂੰ ਇਹ ਗੱਲ ਕਿਉਂ ਨਹੀਂ ਦਿਮਾਗ ਵਿੱਚ ਆਈ? ਜੇ ਸਰਿਤਾ ਆ ਗਈ ਫਿਰ ਤਾਂ ਸਭ ਟੈਨਸ਼ਨਾਂ ਹੀ ਮੁੱਕ ਜਾਣੀਆਂ ਨੇ ਆਪਣੀਆਂ। ਚੱਲ ਮੈਂ ਕਰਦਾ ਇਹ ਗੱਲ, ਜੇ ਟਿਊਸ਼ਨਾਂ ਘੱਟ ਆਉਂਦੀਆਂ ਹੋਈਆਂ ਫਿਰ ਤਾਂ ਉਹਨੇ ਮੰਨ ਜਾਣਾ ਏ, ਨਹੀਂ ਫਿਰ ਜੋਤੀ ਤਾਂ ਕਿਤੇ ਹੀ ਗਈ ਨਹੀਂ, ਰਕੇਸ਼ ਨੇ ਕਿਹਾ। ਜੋਤੀ ਕਿਤੇ ਨਹੀਂ ਗਈ ਮਤਲਬ? ਤਕਦੀਰ ਨੇ ਸਵਾਲ ਕੀਤਾ। ਮੇਰੇ ਕਹਿਣ ਦਾ ਮਤਲਬ ਹੈ ਜੋਤੀ ਨੂੰ ਪੁੱਛ ਲਵਾਂਗੇ ਆਪਾਂ ਇੱਥੇ ਕੰਮ ਕਰਨ ਲਈ। ਉਹਨੂੰ ਵੀ ਮੈਂ ਵੀ ਚੰਗੀ ਤਰ੍ਹਾਂ ਜਾਣਦੇ ਹਾਂ, ਭਰੋਸੇਯੋਗ ਕੁੜੀ ਹੈ, ਸਾਊ ਵੀ ਹੈ। ਬਾਕੀ ਰਹੀ ਗੱਲ ਕੰਮ ਦੀ, ਉਹ ਜਿਹੜਾ ਕਰੂਗੀ ਉਹੀ ਬਹੁਤ ਹੈ। ਜਿੰਨਾ ਆਇਆ ਠੀਕ ਹੈ, ਨਹੀਂ ਫਿਰ ਉਸਨੂੰ ਤਾਂ ਸਿਖਾ ਦੇਣਾ ਹੀ ਹੈ। ਮੈਨੂੰ ਤੇਰੇ ਤੇ ਭਰੋਸਾ ਏ, ਰਕੇਸ਼ ਨੇ ਦੱਸਿਆ। ਚਲੋ ਠੀਕ ਹੈ, ਟਾਈਮ ਬਹੁਤ ਹੋ ਗਿਆ, ਹੁਣ ਮੈਂ ਚੱਲਦੀ ਹਾਂ। ਹਨੇਰਾ ਹੋ ਜਾਂਦਾ ਏ ਮੈਨੂੰ ਘਰ ਜਾਂਦੇ ਜਾਂਦੇ। ਘਰੇ ਤੁਹਾਨੂੰ ਪਤਾ ਹੀ ਹੈ, ਫਿਰ ਜੇ ਟਾਈਮ ਨਾਲ ਨਾ ਪਹੁੰਚਾਂ ਤਾਂ ਮਹਾਂਭਾਰਤ ਛਿੜ ਜਾਂਦੀ ਹੈ, ਤਕਦੀਰ ਨੇ ਕਿਹਾ। ਤਕਦੀਰ ਘਰ ਚਲੀ ਗਈ ਅਤੇ ਰਕੇਸ਼ ਨੌ ਵਜੇ ਜਦੋਂ ਘਰ ਗਿਆ ਤਾਂ ਉਸਨੇ ਰੋਟੀ ਖਾਣ ਸਮੇਂ ਸਰਿਤਾ ਨਾਲ ਗੱਲ ਕੀਤੀ, ਪਰ ਸਰਿਤਾ ਨੇ ਜਵਾਬ ਦੇ ਦਿੱਤਾ, ਕਿਉਂਕਿ ਹੁਣ ਉਸ ਕੋਲ ਟਿਊਸ਼ਨਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਸਨ ਅਤੇ ਦਿਨੋਂ ਦਿਨ ਹੁਣ ਟਿਊਸ਼ਨਾਂ ਦੀ ਗਿਣਤੀ ਵੱਧਦੀ ਹੀ ਜਾਣੀ ਸੀ। ਸਰਿਤਾ ਬਾਬਰੀ ਭਾਵ ਰਕੇਸ਼ ਬਾਬਰੀ ਦੀ ਪਤਨੀ, ਜੋ ਕਿ ਰਕੇਸ਼ ਵਾਂਗ ਹੀ ਬਹੁਤ ਜ਼ਿਆਦਾ ਪੜ੍ਹੀ ਲਿਖੀ ਹੋਈ ਸੀ ਅਤੇ ਘਰ ਵਿੱਚ ਹੀ ਟਿਊਸ਼ਨਾਂ ਪੜ੍ਹਾਇਆ ਕਰਦੀ ਸੀ। ਅਗਲੇ ਦਿਨ ਤਕਦੀਰ ਹਰ ਰੋਜ਼ ਦੀ ਤਰ੍ਹਾਂ ਰਕੇਸ਼ ਤੋਂ ਪਹਿਲਾਂ ਹੀ ਦੁਕਾਨ ਤੇ ਪਹੁੰਚ ਗਈ ਅਤੇ ਝਾੜੂ ਲਗਾ ਕੇ ਭਗਵਾਨ ਦੀਆਂ ਫੋਟੋਆਂ, ਮੰਦਰ ਦੀ ਸਫਾਈ ਕਰਕੇ ਪੂਜਾ ਦੀ ਤਿਆਰੀ ਕਰਕੇ ਰੱਖ ਦਿੱਤੀ। ਉਹ ਰੋਜ਼ ਇਸੇ ਤਰ੍ਹਾਂ ਕਰਦੀ ਸੀ। ਰਕੇਸ਼ ਦਸ ਕੁ ਵਜੇ ਆਇਆ ਅਤੇ ਆਉਂਦਾ ਹੀ ਪੂਜਾ ਕਰਨ ਤੋਂ ਬਾਅਦ ਤਕਦੀਰ ਨੂੰ ਬੋਲਿਆ, ਤੂੰ ਇੰਨਾ ਕੁਝ ਕਿਵੇਂ ਮੈਨੇਜ ਕਰ ਲੈਂਦੀ ਆ? ਮੈਂ ਤਾਂ ਕੁਝ ਨਾ ਕੁਝ ਭੁੱਲ ਹੀ ਜਾਂਦਾ ਹੁੰਦਾ ਏ। ਹਾਂ ਸੱਚ ਬਈ, ਉਹ ਤੇਰੀ ਸਕੀਮ ਫੇਲ ਹੋ ਗਈ ਸਰਿਤਾ ਵਾਲੀ? ਉਹ ਕਹਿੰਦੀ ਹੁਣ ਤਾਂ ਟਿਊਸ਼ਨਾਂ ਆਉਣ ਲੱਗ ਗਈਆਂ, ਉਹਨੇ ਵੀ ਕੁੜੀ ਰੱਖਣ ਨੂੰ ਹੀ ਕਿਹਾ ਏ। ਕਹਿੰਦੀ ਤਕਦੀਰ ਨਾਲ ਸਲਾਹ ਕਰਕੇ ਰੱਖਿਓ, ਉਹਨੂੰ ਬਹੁਤ ਜ਼ਿਆਦਾ ਨੌਲੇਜ ਹੈ। ਫਿਰ ਤਾਂ ਜੋਤੀ ਨੂੰ ਹੀ ਫੋਨ ਕਰੋ ਫੋਨ, ਤਕਦੀਰ ਨੇ ਕਿਹਾ। ਰਕੇਸ਼ ਨੇ ਉਸੇ ਸਮੇਂ ਜੋਤੀ ਨੂੰ ਫੋਨ ਕਰਕੇ ਦੁਕਾਨ ਤੇ ਆਉਣ ਲਈ ਕਿਹਾ। ਜੋਤੀ ਦੇ ਘਰ ਤੋਂ ਬਾਜ਼ਾਰ ਦਸ ਮਿੰਟ ਪੈਦਲ ਦੀ ਦੂਰੀ ਤੇ ਹੀ ਸੀ। ਉਹ ਜਲਦੀ ਹੀ ਆ ਗਈ। ਜੋਤੀ ਦਾ ਚਿਹਰਾ ਮਾਤਾ ਦੇ ਦਾਗਾਂ ਕਰਕੇ ਬੇਸ਼ੱਕ ਕਰੂਪ ਲੱਗਦਾ ਸੀ, ਪਰ ਉਹ ਦਿਲ ਦੀ ਸਾਫ਼ ਸੀ। ਉਸ ਵਿੱਚ ਵੀ ਤਕਦੀਰ ਦੀ ਤਰ੍ਹਾਂ ਇਮਾਨਦਾਰੀ ਦਾ ਗੁਣ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਉਹ ਆਈ ਤੇ ਰਕੇਸ਼ ਨੇ ਉਸ ਨਾਲ ਗੱਲ ਕੀਤੀ। ਪਹਿਲਾਂ ਤਾਂ ਉਹ ਮਨ੍ਹਾ ਕਰਨ ਲੱਗ ਪਈ, ਕਿਉਂਕਿ ਉਹ ਆਪਣੀ ਭੈਣ ਨਾਲ ਗਰੀਬੀ ਕਰਕੇ ਆਪਣੇ ਮੰਮੀ ਪਾਪਾ ਦੀ ਮਦਦ ਲਈ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਜਾਇਆ ਕਰਦੀ ਸੀ। ਫਿਰ ਜਦੋਂ ਰਕੇਸ਼ ਨੇ ਉਸ ਨੂੰ ਤਨਖਾਹ ਸਿੱਧੀ ਪੱਚੀ ਸੌ ਦੇਣ ਦੀ ਗੱਲ ਕਹੀ ਤਾਂ ਉਹ ਬੋਲੀ, ਅੰਕਲ ਜੀ, ਪੈਸਿਆਂ ਦੀ ਗੱਲ ਕਿੱਥੋਂ ਆ ਗਈ ਆਪਣੇ ਵਿੱਚ? ਮੈਂ ਪਾਪਾ ਨਾਲ ਗੱਲ ਕਰਕੇ ਦੱਸਦੀ ਹਾਂ, ਤੁਸੀਂ ਹੁਣੇ ਰੁਕੋ।
ਮੈਨੂੰ ਫੋਨ ਦੇ ਦਿਓ ਜ਼ਰਾ, ਮੈਂ ਪਾਪਾ ਨੂੰ ਪੁੱਛਾਂ। ਫਿਰ ਉਸਨੇ ਆਪਣੇ ਪਾਪਾ ਨਾਲ ਗੱਲ ਕਰਕੇ ਉਹਨਾਂ ਦੇ ਕਹਿਣ ਤੇ ਹਾਂ ਕਰ ਦਿੱਤੀ। ਜੋਤੀ ਨੇ ਘਰ ਵਿੱਚ ਕੰਮ ਕਰਨਾ ਛੱਡ ਦਿੱਤਾ ਅਤੇ ਦੁਕਾਨ ਤੇ ਆਉਣ ਲੱਗ ਪਈ। ਸ਼ੁਰੂ ਵਿੱਚ ਉਸਨੂੰ ਕੋਈ ਕੰਮ ਨਹੀਂ ਸੀ ਸਮਝ ਲੱਗਦਾ। ਤਕਦੀਰ ਲੈਸਾਂ ਮਿਲਾ ਕੇ ਸਿਰਫ ਉਸਨੂੰ ਕੱਟਣ ਲਈ ਕਹਿ ਦਿੰਦੀ, ਪਰ ਫਿਰ ਹੌਲੀ-ਹੌਲੀ ਉਹ ਸਾਰੇ ਕੰਮ ਸਿੱਖਣ ਲੱਗ ਪਈ। ਬਹੁਤ ਮੁਸ਼ਕਲ ਨਾਲ ਤਾਂ ਤਕਦੀਰ ਨੇ ਉਸਨੂੰ ਰੰਗ ਯਾਦ ਕਰਵਾਏ, ਕਿਉਂਕਿ ਉਸਨੂੰ ਤਾਂ ਰੰਗਾਂ ਦੇ ਨਾਮ ਤੱਕ ਯਾਦ ਨਹੀਂ ਸੀ ਰਹਿੰਦੇ। ਪੜ੍ਹੀ ਵੀ ਛੇ ਹੀ ਹੋਈ ਸੀ ਨਾ, ਤਾਂ ਕਰਕੇ ਉਸਨੂੰ ਸਾਰੇ ਕੰਮ ਬੱਚਿਆਂ ਵਾਂਗ ਹੀ ਸਿਖਾਉਣਾ ਪੈਂਦੇ ਸਨ। ਪਰ ਆਪਣੀ ਕਵਾਲੀਆਂ ਸੁਣਨ ਦੀ ਆਦਤ ਅਤੇ ਉਲਟ-ਪੁਲਟ ਰੰਗਾਂ ਦੇ ਨਾਮ ਦੱਸ ਕੇ ਉਹ ਦੁਕਾਨ ਵਿੱਚ ਰੌਣਕਾਂ ਲਗਾਈ ਰੱਖਦੀ ਸੀ। ਤਕਦੀਰ ਉਸਨੂੰ ਬਹੁਤ ਸਮਝਾਉਂਦੀ ਸੀ, ਪਰ ਉਹ ਉਦੋਂ ਤਾਂ ਯਾਦ ਕਰ ਲੈਂਦੀ, ਪਰ ਫਿਰ ਭੁੱਲ ਜਾਂਦੀ। ਇਸੇ ਤਰ੍ਹਾਂ ਉਹ ਸਾਰਾ ਦਿਨ ਰੁੱਝੇ ਰਹਿੰਦੇ। ਦਿਨ ਕਦੋਂ ਲੰਘ ਜਾਂਦਾ ਪਤਾ ਹੀ ਨਾ ਲੱਗਦਾ। ਫਿਰ ਰੱਖੜੀ ਤੇ ਤਕਦੀਰ ਨੇ ਰਕੇਸ਼ ਨੂੰ ਰੱਖੜੀ ਬੰਨ੍ਹ ਕੇ ਭਰਾ ਬਣਾ ਲਿਆ। ਤਕਦੀਰ ਨੇ ਸਰਿਤਾ ਲਈ ਵੀ ਰੱਖੜੀ ਅਤੇ ਗਿਫਟ ਲਿਆ ਤੇ ਉਸਨੇ ਵੀ ਉਸ ਨੂੰ ਮਿਠਾਈਆਂ ਅਤੇ ਪੈਸੇ ਦਿੱਤੇ। ਤਕਦੀਰ ਨੇ ਘਰ ਜਾ ਕੇ ਸਾਰਿਆਂ ਨੂੰ ਦੱਸਿਆ ਤਾਂ ਸੁਖਵੰਤ ਕੌਰ ਨੇ ਕਿਹਾ, ਵਧੀਆ ਏ ਉਸ ਮੁੰਡੇ ਕੀ ਨੀਅਤ ਤੋਂ ਨਹੀਂ ਤੋ ਬਦਲੇਗੀ ਕਮ ਸੇ ਕਮ ਹੁਣ, ਔਰ ਨਹੀਂ ਤੋ ਏਕ ਵਾਰ ਤੋ ਸੋਚੇਗਾ ਹੀ ਕੁਝ ਗਲਤ ਸੋਚਨੇ ਸੇ ਪਹਿਲੇ। ਕਿਉਂ ਯਾਰ, ਸਹੀ ਕਹਾ ਨਾ ਮੈਨੇ? ਸਾਲੀ ਹੋਈ ਐ ਨੀਅਤ ਦੀ, ਤੈਨੂੰ ਕੀ ਪਤਾ ਏ ਉਹਦੇ ਬਾਰੇ ਭਲਾ? ਉਹ ਮੁੰਡਾ ਨਹੀਂ ਇਹੋ ਜਿਹਾ ਜਿਵੇਂ ਦਾ ਤੂੰ ਸੋਚਦੀ ਐ ਉਵੇਂ ਦਾ ਕੁਝ ਨਹੀਂ, ਉਹਦੇ ਵਰਗਾ ਮੈਂ ਭਲਾ ਮਾਣਸ ਨਹੀਂ ਦੇਖਿਆ ਕੋਈ, ਕਿਰਪਾਲ ਸਿੰਘ ਨੇ ਕਿਹਾ। ਤਕਦੀਰ ਦੀ ਗੈਰ ਹਾਜ਼ਰੀ ਵਿੱਚ ਇੱਕ ਦੋ ਵਾਰ ਰਕੇਸ਼ ਨੂੰ ਮਿਲ ਕੇ ਆਇਆ ਸੀ, ਇਸ ਲਈ ਉਸਨੇ ਇਹ ਸਭ ਕਿਹਾ। ਲੈ ਜਾ, ਤੂੰ ਤਾਂ ਗੱਲ ਹੀ ਪੜ ਜਾਂਦਾ ਏ, ਸੁਖਵੰਤ ਕੌਰ ਕਹਿੰਦੀ ਹੋਈ ਕਮਰੇ ਵਿੱਚ ਉੱਠ ਕੇ ਰਸੋਈ ਵਿੱਚ ਚਲੀ ਗਈ। ਫਿਰ ਤਕਦੀਰ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਲਈ ਜਾਣ ਲਈ ਤਿਆਰ ਹੋਣ ਲੱਗ ਪਈ, ਕਿਉਂਕਿ ਅੱਜ ਉਸਨੇ ਆਪਣੇ ਪੇਕੇ ਰੱਖੜੀਆਂ ਬੰਨ੍ਹਣ ਲਈ ਜਾਣਾ ਸੀ। ਇਸ ਲਈ ਉਹ ਦੁਕਾਨ ਤੋਂ ਥੋੜ੍ਹਾ ਜਿਹਾ ਸਮਾਂ ਪਹਿਲਾਂ ਆ ਗਈ ਸੀ। ਕੰਮ ਤੋਂ ਵਾਪਸ ਜਾਣ ਸਮੇਂ ਉਸਦਾ ਭਰਾ ਉਸਨੂੰ ਆਪਣੇ ਨਾਲ ਲੈ ਗਿਆ। ਪੇਕੇ ਘਰ ਜਾ ਕੇ ਉਸਨੂੰ ਬਹੁਤ ਸਕੂਨ ਮਿਲਿਆ। ਅੱਜ ਸਾਰੇ ਬਹੁਤ ਖੁਸ਼ ਸੀ, ਕਿਉਂਕਿ ਤਕਦੀਰ ਖੁਸ਼ ਸੀ। ਉਸਨੇ ਆਪਣੇ ਘਰਦਿਆਂ ਨਾਲ ਰੱਜ ਕੇ ਗੱਲਾਂ ਕੀਤੀਆਂ, ਸਾਰਿਆਂ ਦੇ ਗਗਨ ਨੂੰ ਖਿਡਾਇਆ, ਉਸ ਨਾਲ ਪਿਆਰੀਆਂ ਜਿਹੀਆਂ ਗੱਲਾਂ ਕਰੀਆਂ। ਸਵੇਰ ਵੇਲੇ ਆਪਣੇ ਭਰਾ ਨਾਲ ਹੀ ਉਹ ਵਾਪਸ ਆ ਗਈ, ਦੁਕਾਨ ਤੇ ਜਾਣਾ ਸੀ। ਦਿਨ ਲੰਘਦੇ ਗਏ। ਜੋਤੀ ਦਾ ਰਿਸ਼ਤਾ ਪੱਕਾ ਹੋ ਗਿਆ ਅਤੇ ਨਾਲ ਹੀ ਵਿਆਹ ਹੋ ਗਿਆ। ਹੁਣ ਦੁਕਾਨ ਤੇ ਕੋਈ ਹੋਰ ਕੁੜੀ ਰੱਖਣੀ ਸੀ। ਤਕਦੀਰ ਤੇ ਰਕੇਸ਼ ਦੋਵਾਂ ਨੂੰ ਹੀ ਫਿਕਰ ਸੀ ਕਿਤੇ ਕੋਈ ਚਲਾਕ ਤੇ ਬੇਈਮਾਨ ਕੁੜੀ ਉਹਨਾਂ ਕੋਲ ਨਾ ਆ ਜਾਵੇ। ਖੈਰ, ਇੱਕ ਦਿਨ ਉਹਨਾਂ ਕੋਲ ਰੋਜ਼ ਵਾਂਗ ਆਉਣ ਵਾਲੀ ਇੱਕ ਕੁੜੀ ਨੇ ਤਕਦੀਰ ਨੂੰ ਪੁੱਛਿਆ, ਦੀਦੀ, ਉਹ ਦੂਜੀ ਦੀਦੀ ਨਹੀਂ ਹੁਣ ਆਉਂਦੇ ਹਟ ਗਏ? ਹਾਂਜੀ, ਉਹਦਾ ਵਿਆਹ ਹੋ ਗਿਆ, ਚੰਡੀਗੜ੍ਹ ਚਲੀ ਗਈ ਉਹ ਤਾਂ ਹੁਣ।
ਤਕਦੀਰ ਨੇ ਉਸ ਨੂੰ ਦੱਸਿਆ। ਅਸੀਂ ਉਹਨਾਂ ਨੂੰ ਕਿੰਨੀ ਤਨਖਾਹ ਦਿੰਦੇ ਸੀ ਦੀਦੀ? ਜੇ ਉਹਨਾਂ ਦੀ ਜਗ੍ਹਾ ਕੁੜੀ ਰੱਖਣੀ ਹੋਈ ਤਾਂ ਉਹਨੂੰ ਕਿੰਨੀ ਤਨਖਾਹ ਦਿਓਗੇ ਤੁਸੀਂ? ਕੁੜੀ ਨੇ ਪੁੱਛਿਆ। ਉਹਨੂੰ ਪੱਚੀ ਸੌ ਦਿੰਦੇ ਸੀ। ਕੀ ਗੱਲ, ਲਗਾਉਣਾ ਹੈ ਕਿਸੇ ਨੂੰ? ਤਕਦੀਰ ਕੋਲ ਖੜ੍ਹਾ ਰਕੇਸ਼ ਬੋਲਿਆ। ਨਹੀਂ ਅੰਕਲ ਜੀ, ਲਵਾਉਣਾ ਤਾਂ ਕਿਸੇ ਨੂੰ ਵੀ ਨਹੀਂ, ਮੈਂ ਹੀ ਸੋਚਦੀ ਸੀ ਲੱਗਣ ਬਾਰੇ। ਰੱਖ ਲਓਗੇ ਮੈਨੂੰ ਅੰਕਲ ਜੀ? ਕੁੜੀ ਨੇ ਫਿਰ ਸਵਾਲ ਕੀਤਾ। ਲੈ ਬੇਟਾ, ਇਹਦੇ ਤੋਂ ਵਧੀਆ ਗੱਲ ਭਲਾ ਹੋਰ ਕਿਹੜੀ ਹੋ ਸਕਦੀ ਹੈ? ਤੈਨੂੰ ਅਸੀਂ ਜਾਣਦੇ ਵੀ ਹਾਂ, ਤੈਨੂੰ ਇਸ ਲਾਈਨ ਦੇ ਕੰਮ ਬਾਰੇ ਨੌਲੇਜ ਵੀ ਹੈਗੀ ਹੈ, ਨਹੀਂ ਤਾਂ ਫਿਰ ਤੇਰੀ ਦੀਦੀ ਨੂੰ ਹੀ ਮਿਹਨਤ ਕਰਨੀ ਪੈਂਦੀ ਹੈ ਕੰਮ ਸਿਖਾਉਣ ਨੂੰ ਵੀ ਕੁੜੀਆਂ ਨੂੰ, ਰਕੇਸ਼ ਨੇ ਕਿਹਾ। ਦੀਦੀ ਤਾਂ ਵੈਸੇ ਵੀ ਨਾਈਸ ਨੇਚਰ ਵਾਲੇ ਜੀ ਨੇ ਅੰਕਲ ਜੀ, ਕੁੜੀ ਨੇ ਜਵਾਬ ਦਿੱਤਾ। ਬੇਟਾ, ਹੁਣ ਫਿਰ ਮੈਂ ਤੇਰੇ ਵੱਲੋਂ ਹਾਂ ਸਮਝਾਂ, ਕੱਲ੍ਹ ਤੋਂ ਆ ਜਾਏਂਗੀ ਨਾ ਤੂੰ? ਰਕੇਸ਼ ਨੇ ਪੁੱਛਿਆ। ਮੈਨੂੰ ਇੱਕ ਵਾਰ ਘਰ ਸਾਰਿਆਂ ਨੂੰ ਪੁੱਛ ਲੈਣ ਦਿਓ ਅੰਕਲ ਜੀ, ਕੱਲ੍ਹ ਨੂੰ ਦੱਸ ਕੇ ਜਾਊਂਗੀ ਮੈਂ ਤੁਹਾਨੂੰ, ਕਲਾਸ ਲਗਾਉਣ ਆਈ ਹਾਂ, ਕਹਿ ਕੇ ਉਹ ਚਲੀ ਗਈ। ਉਹਦੇ ਜਾਣ ਤੋਂ ਬਾਅਦ ਰਕੇਸ਼ ਨੇ ਤਕਦੀਰ ਤੋਂ ਉਸ ਬਾਰੇ ਸਲਾਹ ਮੰਗੀ ਤਾਂ ਤਕਦੀਰ ਨੇ ਵੀ ਹਰੀ ਝੰਡੀ ਦੇ ਦਿੱਤੀ। ਹੁਣ ਦੋਵਾਂ ਦੀ ਫਿਕਰ ਕੁਝ ਘਟ ਗਈ ਸੀ। ਅਗਲੇ ਦਿਨ ਉਹ ਕੁੜੀ ਸਵੇਰੇ ਨੌ ਵਜੇ ਹੀ ਦੁਕਾਨ ਤੇ ਆ ਪਹੁੰਚੀ। ਉਸਨੇ ਤਕਦੀਰ ਨੂੰ ਨਮਸਤੇ ਦੀਦੀ ਕਹਿ ਕੇ ਦੱਸਿਆ, ਦੀਦੀ ਮੈਂ ਕੰਮ ਕਰਨ ਆਈ ਹਾਂ, ਮੇਰੇ ਘਰ ਦੇ ਮੰਨ ਗਏ ਸੀ, ਫਿਰ ਮੈਂ ਸੋਚਿਆ ਕੱਲ੍ਹ ਕਿਉਂ ਅੱਜ ਤੋਂ ਹੀ ਸ਼ੁਰੂ ਕਰਦੀ ਹਾਂ, ਮੈਂ ਆ ਗਈ ਫਿਰ, ਕੁੜੀ ਨੇ ਕਿਹਾ। ਚੱਲ ਵਧੀਆ ਕੀਤਾ, ਰੁਕ ਮੈਂ ਤੇਰੇ ਲਈ ਚਾਹ ਮੰਗਵਾ ਦਿੰਨੀ ਹਾਂ, ਤਕਦੀਰ ਨੇ ਕਿਹਾ। ਚਾਹ ਵਾਲੇ ਨੂੰ ਫੋਨ ਕਰਕੇ ਚਾਹ ਲਈ ਕਹਿ ਦਿੱਤਾ। ਥੋੜ੍ਹੀ ਦੇਰ ਬਾਅਦ ਚਾਹ ਆ ਗਈ ਅਤੇ ਦੋਵਾਂ ਨੇ ਚਾਹ ਪੀ ਲਈ। ਰਕੇਸ਼ ਆਇਆ ਅਤੇ ਆ ਕੇ ਪਹਿਲਾਂ ਪੂਜਾ ਕਰਕੇ ਫਿਰ ਉਹ ਕੁੜੀ ਨੂੰ ਮਿਲਿਆ। ਕੁੜੀ ਨੇ ਆਪਣਾ ਨਾਮ ਪ੍ਰਿਤਿਭਾ ਗੌਤਮ ਦੱਸਿਆ। ਘਰ ਵਿੱਚ ਉਸ ਨੂੰ ਮਾਣੂ ਕਹਿੰਦੇ ਸਨ। ਰਕੇਸ਼ ਨੇ ਵੀ ਇਹੀ ਨਾਮ ਨਾਲ ਉਸ ਨੂੰ ਦੁਕਾਨ ਤੇ ਬੁਲਾਉਣਾ ਸ਼ੁਰੂ ਕਰ ਦਿੱਤਾ ਅਤੇ ਹੌਲੀ-ਹੌਲੀ ਤਕਦੀਰ ਨੇ ਉਸ ਨੂੰ ਸਾਰੇ ਕੰਮਾਂ ਵਿੱਚ ਮਾਹਿਰ ਕਰ ਦਿੱਤਾ। ਦੁਕਾਨ ਤੇ ਤਾਂ ਤਕਦੀਰ ਬਹੁਤ ਖੁਸ਼ ਰਹਿੰਦੀ ਸੀ, ਪਰ ਘਰ ਦੇ ਹਾਲਾਤ ਬਦਲਣ ਦਾ ਨਾਮ ਹੀ ਨਹੀਂ ਸੀ ਲੈਂਦੇ। ਇਸ ਲਈ ਘਰ ਵੱਲੋਂ ਉਸ ਦੀ ਜਾਨ ਸੁਖਾਲੀ ਹੀ ਨਹੀਂ ਸੀ ਹੋ ਰਹੀ। ਉਹ ਘਰ ਦੀਆਂ ਗੱਲਾਂ ਕਰਕੇ ਬਹੁਤ ਪਰੇਸ਼ਾਨ ਰਹਿੰਦੀ ਸੀ। ਕਦੇ-ਕਦੇ ਉਹ ਰਕੇਸ਼ ਤੇ ਮਾਣੂ ਨਾਲ ਗੱਲ ਕਰਕੇ ਵੀ ਰੋ ਵੀ ਪੈਂਦੀ ਸੀ। ਇੱਕ ਦਿਨ ਤਕਦੀਰ ਨੂੰ ਪਤਾ ਨਹੀਂ ਕੀ ਹੋਇਆ ਕਿ ਉਹਦਾ ਸਾਰਾ ਸਰੀਰ ਕੰਬਣ ਲੱਗ ਪਿਆ ਅਤੇ ਸਿਰ ਵੀ ਬਹੁਤ ਦਰਦ ਕਰ ਰਿਹਾ ਸੀ। ਉਸਨੇ ਕੁਝ ਖਾਧਾ ਵੀ ਨਹੀਂ ਸੀ ਹੋਇਆ। ਕਈ ਵਾਰ ਉਸਦੇ ਘਰ ਰਾਸ਼ਨ ਨਾ ਹੁੰਦਾ ਤਾਂ ਉਹ ਆਪਣਾ ਬੇਟੇ ਨੂੰ ਕੁਝ ਨਾ ਕੁਝ ਖਾਣ ਲਈ ਲੈ ਕੇ ਸਕੂਲ ਛੱਡ ਆਉਂਦੀ। ਗੁਰਦਰਸ਼ਨ ਨੂੰ ਰੋਟੀ ਉਹਦੀ ਮਾਂ ਦੇ ਦਿੰਦੀ। ਪਰ ਤਕਦੀਰ ਵਿਚਾਰੀ ਦਾ ਕਿਹੜਾ ਰਕੇਸ਼ ਤੇ ਸਰਿਤਾ ਤੋਂ ਬਿਨਾਂ ਕੋਈ ਸੀ ਜੋ ਉਸਨੂੰ ਸਮਝਦਾ। ਉਸਨੂੰ ਰੋਜ਼ ਲੰਚ ਬਾਕਸ ਨਾ ਨਾ ਲਿਆਉਂਦੀ ਦੇਖ ਕੇ ਰਕੇਸ਼ ਨੇ ਉਸਨੂੰ ਕਾਰਨ ਪੁੱਛਿਆ। ਕਾਰਨ ਪਤਾ ਲੱਗਣ ਤੇ ਰਕੇਸ਼ ਨੇ ਸਰਿਤਾ ਨੂੰ ਕਹਿ ਕੇ ਉਸ ਲਈ ਇੱਕ ਟਿਫਨ ਅਲੱਗ ਮੰਗਵਾਉਣਾ ਸ਼ੁਰੂ ਕਰ ਦਿੱਤਾ।
ਜੇਕਰ ਕਦੇ ਘਰ ਵਿੱਚ ਸਿਲੰਡਰ ਖਤਮ ਹੋ ਜਾਂਦਾ ਤਾਂ ਤਕਦੀਰ ਦੀ ਸੱਸ ਉਸ ਨੂੰ ਕਹਿੰਦੀ, ਪਹਿਲੇ ਪੈਸੇ ਫਿਰ ਸਿਲੰਡਰ। ਜਿੰਨਾ ਚਿਰ ਤਕਦੀਰ ਉਹਦੇ ਹੱਥ ਪੈਸੇ ਨਾ ਰੱਖਦੀ, ਓਨਾ ਚਿਰ ਉਹ ਤਕਦੀਰ ਨੂੰ ਸਿਲੰਡਰ ਚੁੱਕਣਾ ਤਾਂ ਦੂਰ ਹੱਥ ਤੱਕ ਨਾ ਲਾਉਣ ਦਿੰਦੀ। ਕਈ ਕਈ ਦਿਨ ਤਕਦੀਰ ਨੂੰ ਭੁੱਖਿਆਂ ਹੀ ਸਮਾਂ ਕੱਢਣਾ ਪੈਂਦਾ। ਅਜਿਹੇ ਵੇਲੇ ਰਕੇਸ਼ ਹੀ ਤਕਦੀਰ ਦਾ ਸਾਥ ਦਿੰਦਾ ਸੀ। ਖੈਰ, ਅੱਜ ਤਕਦੀਰ ਦਾ ਸਰੀਰ ਕੰਬ ਰਿਹਾ ਸੀ, ਸਿਰ ਵੀ ਦਰਦ ਕਰਦਾ ਸੀ। ਬਾਰਾਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਤਕਦੀਰ ਨੇ ਔਖੇ ਸੌਖੇ ਕੰਮ ਕੀਤਾ ਅਤੇ ਫਿਰ ਉਹ ਬੈਠ ਗਈ। ਰਕੇਸ਼ ਤੇ ਮਾਣੋ ਨੇ ਉਹਦੀ ਹਾਲਤ ਦੇਖੀ ਤਾਂ ਰਕੇਸ਼ ਨੇ ਉਸ ਨੂੰ ਕਾਫੀ ਮੰਗਵਾ ਕੇ ਦਿੱਤੀ। ਕੌਫੀ ਪੀਣ ਤੋਂ ਬਾਅਦ ਉਹ ਉਸ ਨੂੰ ਘਰ ਛੱਡਣ ਲਈ ਆ ਗਿਆ। ਘਰ ਆ ਕੇ ਤਕਦੀਰ ਨੇ ਉਸਦੇ ਕਮਰੇ ਵਿੱਚ ਛੱਡ ਕੇ ਉਹ ਉਹਦੇ ਪਰਿਵਾਰ ਨੂੰ ਮਿਲਣ ਲਈ ਚਲਾ ਗਿਆ, ਤਾਂ ਜੋ ਉਸਦੀ ਹਾਲਤ ਬਾਰੇ ਉਸ ਨੂੰ ਦੱਸ ਆਵੇ। ਤਕਦੀਰ ਦੇ ਪਰਿਵਾਰ ਨੂੰ ਮਿਲ ਕੇ ਉਸਨੇ ਤਕਦੀਰ ਦੀ ਤਬੀਅਤ ਬਾਰੇ ਦੱਸਿਆ ਤੇ ਉਸ ਨੂੰ ਦਵਾਈ ਦਿਵਾਉਣ ਬਾਰੇ ਕਹਿ ਕੇ ਉਹ ਚਲਾ ਗਿਆ। ਤਕਦੀਰ ਦਰਦ ਨਾਲ ਤੜਫ ਰਹੀ ਸੀ, ਪਰ ਇੰਨੇ ਵੱਡੇ ਘਰ ਵਿੱਚ ਉਸਦੀ ਤਕਲੀਫ ਨੂੰ ਸਮਝਣ ਵਾਲਾ ਕੋਈ ਵੀ ਨਹੀਂ ਸੀ। ਉਹਦਾ ਬੇਟਾ ਗਗਨ ਬੇਸ਼ੱਕ ਢਾਈ ਕੁ ਸਾਲ ਦਾ ਹੀ ਸੀ, ਪਰ ਉਹ ਉਹਦੇ ਕੋਲ ਬੈਠਾ ਸੀ, ਜਦ ਕਿ ਸਾਰੇ ਟੱਬਰ ਵਿੱਚੋਂ ਉਸਦਾ ਹਾਲ ਵੀ ਪੁੱਛਣਾ ਕਿਸੇ ਨੇ ਜ਼ਰੂਰੀ ਨਹੀਂ ਸੀ ਸਮਝਿਆ। ਪਰ ਉਸ ਸਮੇਂ ਉਹਦੇ ਦੋਵੇਂ ਦਿਓਰ ਤੇ ਗੁਰਦਰਸ਼ਨ ਨੂੰ ਛੱਡ ਕੇ ਬਾਕੀ ਸਾਰੇ ਘਰ ਸੀ, ਪਰ ਕਿਸੇ ਨੇ ਵੀ ਉਸਦਾ ਹਾਲ ਨਾ ਪੁੱਛਿਆ। ਮੂੰਹ ਹਨੇਰਾ ਹੋ ਚੁੱਕਿਆ ਸੀ ਕਿ ਅਚਾਨਕ ਬਾਹਰਲਾ ਦਰਵਾਜ਼ਾ ਖੁੱਲ੍ਹਿਆ। ਤਕਦੀਰ ਦੇ ਕਮਰੇ ਦੇ ਬਿਲਕੁਲ ਸਾਹਮਣੇ ਬਾਹਰਲਾ ਦਰਵਾਜ਼ਾ ਸੀ, ਇਸ ਲਈ ਉਹਦੇ ਕਮਰੇ ਵਿੱਚੋਂ ਸਭ ਕੁਝ ਦਿਸਦਾ ਸੀ ਅਤੇ ਆਉਣ ਵਾਲਾ ਹਰ ਕੋਈ ਪਹਿਲਾਂ ਜੇ ਕੋਈ ਰਿਸ਼ਤੇਦਾਰ ਹੁੰਦਾ ਸੀ, ਉਸਦੇ ਹੀ ਕਮਰੇ ਵਿੱਚ ਆਉਂਦਾ ਸੀ। ਅੱਜ ਵੀ ਇਸੇ ਤਰ੍ਹਾਂ ਹੋਇਆ। ਗੁਰਦਰਸ਼ ਦੀ ਭੂਆ ਆਪਣੇ ਮੁੰਡੇ ਦੇ ਤੇ ਨੌਂ ਨਾਲ ਆਈ ਸੀ। ਉਹ ਸਿੱਧੇ ਤਕਦੀਰ ਦੇ ਕਮਰੇ ਵਿੱਚ ਆ ਗਏ। ਭੂਆ ਆਪਣੇ ਨੌ ਮੁੰਡੇ ਨਾਲ ਉਸਦੇ ਕਮਰੇ ਵਿੱਚ ਆਈ ਤਾਂ ਕੀ ਦੇਖਦੀ ਹੈ, ਤਕਦੀਰ ਬੈੱਡ ਤੇ ਪਈ ਬਿਨ ਪਾਣੀ ਤੋਂ ਮਛਲੀ ਵਾਂਗ ਤੜਫ ਰਹੀ ਹੈ। ਕੋਲ ਉਸਦਾ ਗਗਨ ਬੈਠਾ ਆਪਣੀ ਮੰਮੀ ਨੂੰ ਮੰਮਾ ਉੱਠੋ, ਮੰਮਾ ਉੱਠੋ ਕਹਿ ਰਿਹਾ ਹੈ, ਪਰ ਤਕਦੀਰ ਤੋਂ ਉੱਠਣ ਦੀ ਹਿੰਮਤ ਹੀ ਨਹੀਂ ਸੀ ਹੋ ਰਹੀ। ਭੂਆ ਨੇ ਤਕਦੀਰ ਉਸਦੇ ਹਾਲ ਬਾਰੇ ਪੁੱਛਿਆ ਤਾਂ ਉਸਨੇ ਕੰਬਦੀ ਆਵਾਜ਼ ਵਿੱਚ ਸਿਰਫ ਇਹੀ ਕਿਹਾ ਕਿ ਉਸਦੀ ਜਾਨ ਨਿਕਲ ਰਹੀ ਹੈ। ਭੂਆ ਨੇ ਆਪਣੇ ਮੁੰਡੇ ਨੂੰ ਕਿਹਾ, ਹਰਜੀਤ ਚੱਲ ਮੋਟਰਸਾਈਕਲ ਲੈ ਕੇ ਆ, ਬਾਹਰੋਂ ਤੇਰੀ ਭਾਬੀ ਨੂੰ ਲੈ ਕੇ ਚੱਲੀਏ, ਆ ਮੋੜ ਤੇ ਹੀ ਡਾਕਟਰ ਹੈ। ਕਿਹੋ ਜਿਹੀ ਜਲਾਦਣ ਹੈ ਭਾਬੀ, ਕੁੜੀ ਦੀ ਹਾਲਤ ਨਹੀਂ ਦੀਂਹਦੀ ਇਹਨੂੰ। ਲੈ ਪਾ ਕੇਰਾਂ ਹੱਥ, ਸੁਖਵਿੰਦਰ ਨੂੰ ਪਹਿਲਾਂ ਬੈਠੀ ਕਰੀਏ, ਬਾਹਰ ਮੋਟਰਸਾਈਕਲ ਤੱਕ ਫੜ ਕੇ ਵੀ ਲਿਜਾਣਾ ਪੈਣਾ ਏ, ਇਹਦੇ ਵਿੱਚ ਤਾਂ ਜਮਾਂ ਜਾਨ ਪ੍ਰਾਣ ਹੀ ਨਹੀਂ ਲੱਗਦੀ ਵਿਚਾਰੀ 'ਚ। ਹਰਜੀਤ ਅੰਦਰ ਮੋਟਰਸਾਈਕਲ ਲਿਆ ਕੇ ਪੁੱਤ ਵਿਹੜੇ ਵਿੱਚ, ਭੂਆ ਨੇ ਆਪਣੇ ਨੌ ਮੁੰਡੇ ਦੋਵਾਂ ਨੂੰ ਕਿਹਾ।
ਤਕਦੀਰ ਨੇ ਨਾਂਹ ਵਿੱਚ ਸਿਰ ਮਾਰ ਕੇ ਉਹਨਾਂ ਨੂੰ ਹਸਪਤਾਲ ਲਿਜਾਣ ਤੋਂ ਮਨ੍ਹਾ ਕਰ ਦਿੱਤਾ, ਪਰ ਦੋਵਾਂ ਸੱਸ ਨੂੰਹ ਨੇ ਤਕਦੀਰ ਦੀ ਇੱਕ ਨਾ ਸੁਣੀ। ਉਸ ਨੂੰ ਖੜ੍ਹੀ ਕਰਨ ਲਈ ਇੱਕ ਦੂਜੇ ਦੀ ਮਦਦ ਕੀਤੀ। ਇੰਨੇ ਨੂੰ ਹਰਜੀਤ ਨੇ ਮੋਟਰਸਾਈਕਲ ਵਿਹੜੇ ਵਿੱਚ ਲੈ ਆਂਦਾ। ਫਿਰ ਤਕਦੀਰ ਨੂੰ ਮੋਟਰਸਾਈਕਲ ਤੇ ਬਿਠਾਇਆ ਤੇ ਡਾਕਟਰ ਦੇ ਕੋਲ ਲੈ ਗਏ। ਸੁਖਵਿੰਦਰ ਤਕਦੀਰ ਨੂੰ ਫੜ ਕੇ ਬੈਠ ਗਈ ਅਤੇ ਭੂਆ ਉਹਨਾਂ ਦੇ ਪਿੱਛੇ ਹੀ ਤੁਰ ਕੇ ਡਾਕਟਰ ਦੇ ਕਲੀਨਿਕ ਪਹੁੰਚ ਗਈ। ਹਰਜੀਤ ਨੇ ਡਾਕਟਰ ਨੂੰ ਬੁਲਾਇਆ ਅਤੇ ਤਕਦੀਰ ਦਾ ਚੈੱਕਅਪ ਕਰਨ ਲਈ ਕਿਹਾ। ਡਾਕਟਰ ਨੇ ਉਸਦਾ ਚੈੱਕਅਪ ਕਰਕੇ ਕਿਹਾ, ਭਰਜਾਈ, ਕਿਉਂ ਆਪਣੀ ਜਾਨ ਨੂੰ ਰੱਸੇ ਵੱਟੇ ਨੇ ਤੂੰ ਹੀ ਹੈ, ਪਰ ਬੰਦਾ ਕੰਮ ਦਾ ਨਹੀਂ ਹੈਗਾ, ਚਾਹੇ ਦੋਸਤ ਮੇਰਾ, ਤਲਾਕ ਦੇ ਕੇ ਦਫਾ ਕਰ, ਤੇਰੇ ਬਾਰੇ ਤਾਂ ਉਹਨੂੰ ਫਿਕਰ ਹੀ ਨਹੀਂ ਪੂਰਾ, ਕਿਉਂ ਉਹ ਦੇਹ ਤੋੜ ਕੇ ਕੰਮ ਕਰਦੀ ਹੈ। ਕਹਿੰਦੇ ਹੋਏ ਡਾਕਟਰ ਨੇ ਤਕਦੀਰ ਦੀ ਬਾਂਹ ਸੁਖਵਿੰਦਰ ਕੌਰ ਨੂੰ ਫੜਨ ਲਈ ਕਿਹਾ ਅਤੇ ਇੱਕ ਟੀਕਾ ਲਗਾ ਦਿੱਤਾ, ਨਾਲ ਹੀ ਤਿੰਨ ਖੁਰਾਕਾਂ ਦਵਾਈ ਦੀਆਂ ਦੇ ਦਿੱਤੀਆਂ। ਭੂਆ ਦੇ ਪੁੱਛਣ ਤੇ ਡਾਕਟਰ ਨੇ ਦੱਸਿਆ, ਮਾਤਾ ਜੀ, ਭਰਜਾਈ ਦਾ ਬੀਪੀ ਬਹੁਤ ਜ਼ਿਆਦਾ ਲੋ ਹੈ, ਬੀਪੀ ਛਿਆਲੀ ਸੱਤਰ ਹੀ ਰਹਿ ਗਿਆ, ਜੇ ਤੁਸੀਂ ਨਾ ਲੈ ਕੇ ਆਉਂਦੇ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ। ਡਾਕਟਰ ਨੇ ਦੋ ਘੰਟੇ ਤਕਦੀਰ ਨੂੰ ਦਾਖਲ ਰੱਖਿਆ, ਪਰ ਉਹਨਾਂ ਤਿੰਨਾਂ ਤੋਂ ਇਲਾਵਾ ਘਰੋਂ ਹੋਰ ਕੋਈ ਨਹੀਂ ਸੀ ਆਇਆ। ਬਸ ਹਰਜੀਤ ਜਾ ਕੇ ਗਗਨ ਨੂੰ ਜ਼ਰੂਰ ਲੈ ਆਇਆ ਸੀ ਤਾਂ ਜੋ ਤਕਦੀਰ ਹਿੰਮਤ ਨਾ ਹਾਰੇ ਅਤੇ ਉਸ ਅੰਦਰ ਜਿਊਣ ਦੀ ਤਾਂਘ ਪੈਦਾ ਹੋਵੇ। ਗਗਨ ਤਕਦੀਰ ਨਾਲ ਲਿਪਟ ਗਿਆ ਅਤੇ ਤਕਦੀਰ ਕਾਫੀ ਸਮਾਂ ਹੰਝੂ ਵਹਾਉਂਦੀ ਰਹੀ। ਉਹ ਵਾਰ-ਵਾਰ ਆਪਣੀ ਕਿਸਮਤ ਨੂੰ ਕੋਸ ਰਹੀ ਸੀ। ਉਸ ਨੂੰ ਉਹ ਦਿਨ ਯਾਦ ਆਇਆ ਜਦੋਂ ਗਗਨ ਨੇ ਚੁੱਕ ਕੇ ਤਕਦੀਰ ਦੀ ਤਾਕਤ ਵਾਲੀ ਦਵਾਈ ਡੈਕਸੋਰੇਜ ਚੁੱਕ ਕੇ ਪੀ ਲਈ ਸੀ। ਉਸ ਸਮੇਂ ਹਰਜੀਤ ਅਤੇ ਸੁਖਵਿੰਦਰ ਹੀ ਉਸ ਨੂੰ ਡਾਕਟਰ ਦੇ ਲੈ ਕੇ ਗਏ ਸਨ। ਤਕਦੀਰ ਨੇ ਆਪਣੀ ਭੂਆ ਸੱਸ ਨੂੰ ਕਿਹਾ, ਭੂਆ ਜੀ, ਤੁਸੀਂ ਮੇਰੇ ਤੇ ਅੱਜ ਦੂਜਾ ਅਹਿਸਾਨ ਕਰਤਾ ਮੇਰੀ ਜਾਨ ਬਚਾ ਕੇ, ਮੈਂ ਤੁਹਾਡੇ ਇਹ ਅਹਿਸਾਨ ਕਿਵੇਂ ਉਤਾਰੂੰਗੀ? ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ। ਕੋਈ ਨਾ ਪੁੱਤ, ਤੂੰ ਮੈਨੂੰ ਆਪਣੀ ਮਾਂ ਸਮਝ, ਘੜੀ ਕੁ ਆਰਾਮ ਕਰ ਲੈ, ਫਿਰ ਘਰ ਚੱਲਦੇ ਆਂ ਤੈਨੂੰ ਲੈ ਕੇ, ਭੂਆ ਨੇ ਕਿਹਾ। ਇੰਨੇ ਨੂੰ ਡਾਕਟਰ ਦੀ ਪਤਨੀ ਆਟੇ ਨਾਲ ਲਿਬੜੇ ਹੱਥ ਲੈ ਕੇ ਪਹੁੰਚੀ ਅਤੇ ਬੋਲੀ, ਕੀ ਹੋਇਆ ਤਕਦੀਰ, ਐਨੀ ਕਿਉਂ ਢੇਰੀ ਢਾਈ ਐ? ਛੱਡ ਪਰੇ ਇਹੋ ਜਿਹੇ ਬੰਦੇ ਨੂੰ ਜਿਹਨੂੰ ਤੇਰੀ ਤਕਲੀਫ ਵੀ ਡਰਾਮਾ ਲੱਗਦੀ ਐ। ਕਿਹਦੀ ਗੱਲ ਕਰਦੀ ਐ ਧੀਏ ਤੂੰ, ਕੌਣ ਇਹਨੂੰ ਡਰਾਮਾ ਕਰਦੀ ਕਹਿੰਦੀ? ਭੂਆ ਨੇ ਪੁੱਛਿਆ। ਗੁਰਦਰਸ਼ ਵੀਰ ਜੀ ਨੂੰ ਫੋਨ ਕੀਤਾ ਸੀ ਡਾਕਟਰ ਸਾਹਿਬ ਨੇ ਵੀ ਤਕਦੀਰ ਨੂੰ ਐਡਮਿਟ ਕੀਤਾ ਹੋਇਆ ਏ ਮੇਰੇ ਕੋਲ, ਉਹਦੀ ਹਾਲਤ ਬਹੁਤ ਨਾਜ਼ੁਕ ਹੈ। ਕਹਿੰਦੇ ਕੁਝ ਨਹੀਂ ਹੋਇਆ ਉਹਨੂੰ, ਉਹ ਤਾਂ ਡਰਾਮਾ ਕਰਦੀ ਹੀ ਰਹਿੰਦੀ ਹੈ। ਤੂੰ ਕੋਈ ਟੀਕਾ ਲਾ ਕੇ ਤੋਰ ਦੇ ਉਹਨੂੰ ਤਾਕਤ ਦਾ, ਜਨਾਨੀਆਂ ਨੂੰ ਬਿਮਾਰੀ ਘੱਟ ਵਹਿਮ ਜ਼ਿਆਦਾ ਹੁੰਦਾ ਏ, ਡਾਕਟਰ ਦੀ ਪਤਨੀ ਸੀਮਾ ਬੋਲੀ। ਤਕਦੀਰ ਨੂੰ ਇਹ ਤਾਂ ਪਤਾ ਸੀ ਕਿ ਗੁਰਦਰਸ਼ ਉਸਦੀ ਕਦਰ ਨਹੀਂ ਕਰਦਾ, ਪਰ ਗੁਰਦਰਸ਼ ਉਸਦੀ ਤਕਲੀਫ ਨੂੰ ਡਰਾਮਾ ਕਰੇਗਾ ਇਹ ਉਸਨੇ ਕਦੇ ਵੀ ਨਹੀਂ ਸੀ ਸੋਚਿਆ।
ਖੈਰ, ਤਕਦੀਰ ਨੂੰ ਸਾਢੇ ਕੁ ਨੌ ਵਜੇ ਛੁੱਟੀ ਹੋਈ ਅਤੇ ਦੇਰ ਹੋਣ ਕਰਕੇ ਤਕਦੀਰ ਨੂੰ ਕਮਰੇ ਵਿੱਚ ਛੱਡ ਹਰਜੀਤ, ਸੁਖਵਿੰਦਰ ਅਤੇ ਲਾਲਾ ਭੂਆ ਤਿੰਨ ਸਿੱਧੇ ਘਰ ਗਏ ਅਤੇ ਤਕਦੀਰ ਬੈੱਡ ਤੇ ਲੇਟ ਗਈ। ਗਗਨ ਨੇ ਉਸ ਨੂੰ ਇੱਕ ਗਲਾਸ ਪਾਣੀ, ਤਕਦੀਰ ਹਰ ਰੋਜ਼ ਪੀਣ ਲਈ ਤਾਜ਼ਾ ਪਾਣੀ ਬਾਲਟੀ ਵਿੱਚ ਰੱਖਿਆ ਕਰਦੀ ਸੀ, ਤਾਂ ਭਰ ਕੇ ਦਵਾਈ ਲੈਣ ਲਈ ਦਿੱਤਾ ਅਤੇ ਆਪ ਉਸਦੇ ਕੋਲ ਬੈਠ ਗਿਆ। ਤਕਦੀਰ ਨੇ ਦਵਾਈ ਲੈ ਕੇ ਥੋੜ੍ਹਾ ਸਮਾਂ ਆਰਾਮ ਕੀਤਾ, ਫਿਰ ਗੁਰਦਰਸ਼ ਲਈ ਚਾਵਲ ਬਣਾ ਦਿੱਤੇ, ਕਿਉਂਕਿ ਰੋਟੀ ਬਣਾਉਣ ਦੀ ਹੁਣ ਉਸ ਵਿੱਚ ਬਿਲਕੁਲ ਵੀ ਹਿੰਮਤ ਨਹੀਂ ਸੀ। ਗੁਰਦਰਸ਼ ਸਾਢੇ ਦਸ ਘਰ ਆਇਆ ਅਤੇ ਆਉਂਦਾ ਹੀ ਬੋਲਿਆ, ਬਿਮਾਰੀ ਕੀ ਹੈ ਹੁਣ ਪਈ ਏ ਰਹੇਗੀ ਕਿ ਖਾਣ ਨੂੰ ਵੀ ਬਣਾਏਗੀ ਕੁਝ? ਭੁੱਖ ਬਹੁਤ ਲੱਗੀ ਹੋਈ ਹੈ ਮੈਨੂੰ। ਨਹੀਂ ਬਣਾਉਣਾ ਤਾਂ ਦੱਸ ਦੇ, ਡਰਾਮੇ ਤੇਰੇ ਤੋਂ ਜਿੰਨੇ ਮਰਜ਼ੀ ਕਰਾ ਲਓ। ਕੰਮ ਦੀ ਵਾਰ ਤੋਂ ਤੇਰੇ ਡਰਾਮੇ ਸ਼ੁਰੂ ਹੋ ਜਾਂਦੇ ਨੇ। ਲੱਗਦਾ ਏ ਮੈਨੂੰ ਬੇਬੇ ਕੋਲ ਜਾਣਾ ਪੈਣਾ ਹੁਣ ਰੋਟੀ ਖਾਣ। ਇਹ ਕਹਿੰਦਾ ਹੋਇਆ ਗੁਰਦਰਸ਼ ਕਮਰੇ ਤੋਂ ਬਾਹਰ ਜਾਣ ਹੀ ਲੱਗਿਆ ਸੀ ਕਿ ਤਕਦੀਰ ਬੋਲੀ, ਚਾਵਲ ਬਣਾਏ ਪਏ ਨੇ, ਪਾ ਕੇ ਖਾ ਲਓ, ਮੇਰੇ ਵਿੱਚ ਹਿੰਮਤ ਹੈ ਨਹੀਂ ਉੱਠਣ ਦੀ। ਗੁਰਦਰਸ਼ ਨੇ ਮੂੰਹ ਜਿਹਾ ਬਣਾਇਆ ਤੇ ਚਾਵਲ ਪਾ ਕੇ ਖਾਣ ਲੱਗ ਪਿਆ। ਉਸਨੇ ਤਕਦੀਰ ਨੂੰ ਤਾਂ ਕੀ ਚਾਵਲ ਪਾ ਕੇ ਦੇਣੇ ਸੀ, ਸਗੋਂ ਗਗਨ ਨੂੰ ਵੀ ਖਾਣ ਲਈ ਨਾ ਬੁਲਾਇਆ। ਜਦੋਂ ਉਹ ਚਾਵਲ ਖਾਣ ਤੋਂ ਬਾਅਦ ਉੱਠ ਕੇ ਆਪਣੇ ਮੰਮੀ ਪਾਪਾ ਕੋਲ ਗਿਆ ਤਾਂ ਤਕਦੀਰ ਨੇ ਉੱਠ ਕੇ ਗਗਨ ਨੂੰ ਚਾਵਲ ਖਿਲਾਏ। ਫਿਰ ਉਹ ਦੋ ਕੁ ਚਮਚ ਚਾਵਲ ਖਾਣ ਤੋਂ ਬਾਅਦ ਭਾਂਡੇ ਇਕੱਠੇ ਕਰਕੇ ਗਗਨ ਨੂੰ ਲੈ ਕੇ ਸੌਂ ਗਈ। ਅਗਲੇ ਦਿਨ ਗੁਰਦਰਸ਼ ਨੇ ਉਸ ਨੂੰ ਸਵੇਰੇ ਹੀ ਹਦਾਇਤ ਦੇ ਦਿੱਤੀ ਕਿ ਉਹ ਦੁਕਾਨ ਤੋਂ ਛੁੱਟੀਆਂ ਕਰਕੇ ਹੀ ਕਈ ਦਿਨਾਂ ਤੱਕ ਘਰ ਹੀ ਰਹੇਗੀ। ਨਾ ਚਾਹੁੰਦੇ ਹੋਏ ਵੀ ਤਕਦੀਰ ਨੇ ਕਲੇਸ਼ ਤੋਂ ਡਰਦੀ ਨੇ ਦੁਕਾਨ ਤੋਂ ਛੁੱਟੀ ਕਰ ਲਈ ਅਤੇ ਰਕੇਸ਼ ਨੂੰ ਫੋਨ ਕਰਕੇ ਕਹਿ ਦਿੱਤਾ, ਦੋ ਦਿਨਾਂ ਤੱਕ ਉਹ ਘਰ ਆ ਕਰ ਰਹੀ ਹੈ, ਪਰ ਆਰਾਮ ਇੱਕ ਮਿੰਟ ਦਾ ਵੀ ਨਾ ਮਿਲਿਆ। ਉਹਦੇ ਸਹੁਰੇ ਤੋਂ ਬਿਨਾਂ ਕਿਸੇ ਹੋਰ ਨੇ ਉਸਦਾ ਨਾ ਹੀ ਹਾਲ ਪੁੱਛਿਆ, ਨਾ ਹੀ ਆਰਾਮ ਕਰਨ ਲਈ ਕਿਹਾ। ਇਸੇ ਕਰਕੇ ਤਕਦੀਰ ਨੇ ਤੀਜੇ ਦਿਨ ਛੁੱਟੀ ਕਰਨ ਤੋਂ ਮਨ੍ਹਾ ਕਰ ਦਿੱਤਾ ਅਤੇ ਦੁਕਾਨ ਤੇ ਆ ਗਈ। ਮਾਣੋ ਅਤੇ ਰਕੇਸ਼ ਤੋਂ ਇਲਾਵਾ ਨਾਲ ਦੀਆਂ ਦੁਕਾਨਾਂ ਵਾਲੇ ਵੀ ਤਕਦੀਰ ਦੀ ਖਬਰ ਲੈਣ ਲਈ ਆਏ ਅਤੇ ਰਕੇਸ਼ ਦਾ ਛੋਟਾ ਭਰਾ, ਉਸਦੀ ਪਤਨੀ ਵੀ ਆਏ। ਸਰਿਤਾ ਭਾਬੀ ਨੇ ਵੀ ਫੋਨ ਕਰਕੇ ਤਕਦੀਰ ਦਾ ਹਾਲ ਚਾਲ ਪੁੱਛਿਆ ਅਤੇ ਫਿਰ ਉਸ ਲਈ ਹਲਕਾ ਖਾਣਾ ਵੀ ਬਣਾ ਕੇ ਭੇਜਿਆ। ਹੁਣ ਤਕਦੀਰ ਬਿਲਕੁਲ ਠੀਕ ਮਹਿਸੂਸ ਕਰਨ ਲੱਗ ਪਈ ਸੀ। ਰਕੇਸ਼ ਨੇ ਉਸ ਨੂੰ ਅੱਗੇ ਤੋਂ ਹਮੇਸ਼ਾ ਪਹਿਲਾਂ ਆਪਣੇ ਅਤੇ ਆਪਣੀ ਸਿਹਤ ਬਾਰੇ ਸੋਚਣ ਲਈ ਕਿਹਾ। ਤਕਦੀਰ ਹੁਣ ਪਹਿਲਾਂ ਵਾਂਗ ਹੀ ਆਪਣੇ ਕੰਮ ਕਰਨ ਲੱਗ ਪਈ ਸੀ।
ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।